ਖਾਲਸਾ ਸਾਜਨਾ ਦਿਵਸ ਵੈਸਾਖੀ ਮੌਕੇ ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤ ਪਹੁੰਚਦੀ, ਪਰ ਇੱਕ ਬਹੁਤ ਵੱਡਾ ਰੋਸ ਆ ਜਿਹੜਾ ਉਹ ਸਿੱਖ ਸੰਗਤ ਦਾ, ਕਿਉਂਕਿ ਨੌਜਵਾਨ ਹੁੰਦੇ ਜਿਹੜੇ ਉਹ ਬਦਲਾਅ ਚਾਹੁੰਦੇ ਨੇ, ਉਹ ਗੱਲ ਮੂੰਹ ਤੇ ਕਰ ਦਿੰਦੇ। ਮੈਨੂੰ ਨੌਜਵਾਨ ਮਿਲੇ, ਉਹਨਾਂ ਦਾ ਕਹਿਣਾ ਵੀ ਜਿਹੜਾ ਇੱਥੇ ਸੰਗਤ ਨੂੰ ਜਿਹੜਾ ਭੀੜ ਭੜੱਕੇ ਵਾਲੇ ਇਲਾਕੇ ਜੋ ਕਹਦੀ ਵੀ ਇੱਕ ਅਲੱਗ ਲਾਈਨ, ਔਰ ਜਿਹੜੇ ਵੀਆਈਪੀ ਨੇ ਉਹ ਬੇਸ਼ੱਕ ਕੋਈ ਰਾਜਨੀਤਿਕ ਲੀਡਰ ਹੋਣ, ਸ਼੍ਰੋਮਣੀ ਕਮੇਟੀ ਦੇ ਲੀਡਰ ਹੋਣ, ਉਹਨਾਂ ਨੂੰ ਵੀਆਈਪੀ ਰਸਤੇ 'ਚੋਂ ਟਪਾਇਆ ਜਾਂਦਾ। ਬੜੀ ਵੱਡੀ ਇਹ ਜਿਹੜੀ ਸ਼ਿਕਾਇਤ ਆ। ਵੀਰ, ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ?
ਹਾਂਜੀ, ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਪਿੰਡ ਕੋਟ ਬਖਤੂ ਤੋਂ ਆਏ ਹਾਂ ਜੀ।
ਕੀ ਕੀ ਦਿੱਕਤ ਤੁਹਾਨੂੰ ਕੀ ਲੱਗੀ, ਕੀ ਲੱਗਿਆ ਤੁਹਾਨੂੰ?
ਅਸੀਂ ਇੱਥੇ ਦੇਖਿਆ ਜੀ ਵੀ ਜਿਹੜੇ ਤਾਂ ਲੋਕ ਛੋਟੀਆਂ ਛੋਟੇ ਛੋਟੇ ਬੱਚੇ ਆ, ਬੀਬੀਆਂ, ਉਹ ਤਾਂ ਪੰਗਤਾਂ ਦੇ ਵਿੱਚ ਰੁਲ ਰਹੇ ਆ ਸੁਬਾਹ ਦੇ। ਜਿਹੜੇ ਵੀਆਈਪੀ ਲੋਕ ਆਉਂਦੇ ਆ, ਜਿਵੇਂ ਸੁਖਬੀਰ ਬਾਦਲ, ਖੁਸ਼ਬਾਜ਼ ਜਟਾਣਾ, ਜਿਹੜੇ ਵੀਆਈਪੀ ਲੋਕ ਆਉਂਦੇ ਆ, ਉਹ ਸਿੱਧੇ ਆ ਕੇ ਉਹਨਾਂ ਨੂੰ ਵੀਆਈਪੀ ਰਾਹ ਵਿੱਚ ਦੀ ਮੱਥਾ ਟਿਕਾਇਆ ਜਾਂਦਾ ਗਾ। ਠੀਕ ਹੈ ਜੀ, ਗੁਰੂ ਸਾਹਿਬ ਦੀ ਸਾਂਝਾ ਗਾ, ਇਹ ਸਭ ਦਾ ਸਾਂਝਾ। ਜਦੋਂ ਔਰ- ਔਰੰਗਜ਼ੇਬ ਗੁਰੂ ਘਰ ਦੇ ਵਿੱਚ ਆਇਆ ਸੀ, ਉਹ ਵੀ ਸਿੱਧੇ ਰਸਤੇ ਆ ਕੇ ਮਤਲਬ ਪੰਗਤ ਦੇ ਵਿੱਚ ਬੈਠ ਕੇ ਉਹਨਾਂ ਨੇ ਲੰਗਰ ਛਕਿਆ ਸੀਗਾ। ਤੇ ਅੱਜ ਦੇਖ ਲਓ ਆਪਣਾ ਹਾਲ ਇਹ ਹੋ ਚੁੱਕਿਆ ਵੀ ਜਿਹੜੇ ਤਾਂ ਵੀਆਈਪੀ ਲੋਕ ਆ, ਜਿਨ੍ਹਾਂ ਤੇ ਏਡੇ ਏਡੇ ਇਲਜ਼ਾਮ ਲੱਗੇ ਗੁਰੂ ਸਾਹਿਬ ਦੀ ਬੇਅਦਬੀਆਂ ਦੇ ਤੇ ਨਸ਼ੇ ਦੇ ਇਲਜ਼ਾਮ ਲੱਗਿਆ ਵੀ ਨਸ਼ਾ ਵੇਚਦੇ ਆ, ਉਹ ਕਰਦੇ ਆ, ਉਹਨਾਂ ਨੂੰ ਤਾਂ ਇਹ ਅੱਗੇ ਤੋਂ ਹੀ ਲੰਘਾ ਕੇ ਮੱਥਾ ਟਿਕਾ ਦਿੰਦੇ ਆ। ਜਿਹੜੇ ਵਿਚਾਰੇ ਛੋਟੇ ਬੱਚੇ ਜਾਂ ਬੀਬੀਆਂ, ਮੈਂ ਹੁਣ ਦੇਖਿਆ ਬਹੁਤ ਬਜ਼ੁਰਗ ਬੀਬੀਆਂ, ਉਹ ਵੀ ਵਿਚਾਰੀਆਂ ਲਾਈਨਾਂ ਦੇ ਵਿੱਚ ਖੜੀਆਂ, ਧੱਕੇ ਵੱਜ ਰਹੇ ਆ ਉਹਨਾਂ ਨੂੰ, ਬਹੁਤ ਬੁਰਾ ਹਾਲ ਆ ਉਹਨਾਂ ਦਾ।
ਬਹੁਤ ਵੱਡੀ ਗੱਲ ਕਹੀ ਹੈ ਤੁਸੀਂ, ਬਹੁਤ ਵੱਡੀ ਗੱਲ। ਜੇ ਔਰੰਗਜ਼ੇਬ ਵਰਗਾ ਕੋਈ ਆਪਦੇ ਆਪ ਸਮਰਾਟ ਰਾਜਾ ਵੀ ਆਉਂਦਾ, ਉਹ ਗੁਰੂ ਦੇ ਦਰਬਾਰ 'ਚ ਨੀਵਾਂ ਹੋ ਕੇ ਆਉਂਦਾ ਤੇ ਲੰਗਰ 'ਚ ਜਿਹੜਾ ਪੰਗਤ 'ਚ ਲੰਗਰ ਛਕਦਾ, ਪਰ ਇੱਕ ਸੁਖਬੀਰ ਬਾਦਲ ਇੱਕ ਪਾਰਟੀ ਦਾ ਲੀਡਰ ਆ ਔਰ ਉਹ ਸਿੱਖ ਪੰਥ ਦਾ, ਉਹਨਾਂ ਤੇ ਦੋਖੀ ਹੋਣ ਦੇ ਇਲਜ਼ਾਮ ਵੀ ਲੱਗਦੇ ਆ, ਉਹਨੂੰ ਵੀਆਈਪੀ ਰਸਤੇ 'ਚੋਂ ਟਪਾਇਆ ਜਾਂਦਾ। ਤੁਹਾਨੂੰ ਕੀ ਲੱਗਦਾ ਵੀ ਵੀਰਾਂ ਦਾ ਹੱਲ ਕੀ ਹੋ ਸਕਦਾ? ਸਿੱਖ ਕੌਮ ਅੱਜ ਕਿਹੜੇ ਹੱਥਾਂ 'ਚ ਖੇਡ ਰਹੀ ਆ? ਨਿੱਕੇ ਨਿੱਕੇ ਬੱਚੇ ਆ, ਠੀਕ ਆ, ਸੰਗਤ ਜਿਹੜੀ ਆ ਨਿਮਾਣੀ ਹੋ ਕੇ ਆਉਂਦੀ ਆ ਗੁਰੂ ਦੇ ਦਰਸ਼ਨਾਂ ਵਾਸਤੇ, ਸਾਰਾ ਦਿਨ ਵੀ ਵੇਟ ਕਰ ਸਕਦੀ ਆ, ਪਰ ਵੀਆਈਪੀ ਲੋਕਾਂ ਨੂੰ, ਜਿਹੜਾ ਲੀਡਰਾਂ ਨੂੰ ਵੀਆਈਪੀ ਰਸਤੇ 'ਚ ਕੋਟ ਪਾਇਆ ਜਾਂਦਾ, ਕੀ ਹੱਲ ਕੀ ਜਾਂਦਾ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਪਤਾ ਕੀ ਹੈ, ਪਹਿਲਾਂ ਤਾਂ ਸਾਰਿਆਂ ਨੂੰ ਚਾਹੀਦਾ, ਆਪਾਂ ਨੂੰ ਕਮੇਟੀਆਂ ਇਹ ਕਹਿੰਦੀਆਂ ਨੇ ਵੀ ਅਸੀਂ ਸਾਰਿਆਂ ਨੂੰ ਇੱਕੋ ਜਿਹਾ ਉਹ ਕਰਦੇ ਹਾਂ, ਪਰ ਜਦੋਂ ਇੱਥੇ ਲੀਡਰ ਆਉਂਦੇ ਨੇ ਨਾ, ਉਹਨਾਂ ਨੂੰ ਭੱਜ ਭੱਜ ਕੇ ਇਹ ਸਰੋਪੇ ਪਾਉਂਦੇ ਆ ਤੇ ਉਹਨਾਂ ਨੂੰ ਖਾਸ ਲੈ ਕੇ ਆਉਂਦੇ ਆ। ਇੱਕ ਆਮ ਲੋਕ ਨੂੰ ਵੀ ਐਦਾਂ ਹੋਣਾ ਚਾਹੀਦਾ ਵੀ ਉਹਨਾਂ ਲਈ ਵੀ ਇੱਕ ਪਲੇਨ ਜਗ੍ਹਾ ਹੋਣੀ ਚਾਹੀਦੀ ਹੈ ਵੀ ਉਹ ਵੀ ਉੱਥੋਂ ਦੀ ਆਉਣ, ਫਿਰ ਉਹਨਾਂ ਨੂੰ ਪਤਾ ਲੱਗੇ ਵੀ ਭੀੜ ਦੇ ਵਿੱਚ ਗੁਜ਼ਰ ਕੇ ਕਿੱਦਾਂ ਦੀ ਆਇਆ ਜਾਂਦਾ ਹੈ। ਇੱਥੇ ਅਸੀਂ ਹੁਣ ਵੀ ਭੀੜ ਦੇ ਵਿੱਚ ਦੀ ਆਏ ਹਾਂ ਤੇ ਸਾਨੂੰ ਇੰਨਾ ਮਹਿਸੂਸ ਹੋਇਆ, ਧੱਕੇ ਵੱਜੇ ਨੇ, ਬੁਰਾ ਹਾਲ ਹੋਇਆ। ਤੇ ਜਦੋਂ ਲੀਡਰ ਆਉਂਦੇ ਨੇ, ਉਹਨਾਂ ਨੂੰ ਇਹ ਗੈਲਰੀਆਂ ਬਣਾ ਕੇ ਉੱਥੋਂ ਦੀ ਲੈ ਆਉਂਦੇ ਨੇ ਤੇ ਉਹ ਆਰਾਮ ਨਾਲ ਆਪਦਾ ਜ- ਇੱਥੇ ਮੱਥਾ ਟੇਕ ਕੇ ਚਲੇ ਜਾਂਦੇ ਨੇ। ਆਮ ਲੋਕ ਤਾਂ ਉੱਥੇ ਹੀ ਰਹਿੰਦੇ ਨੇ, ਇਹਨਾਂ ਨੇ ਆਉਣਾ ਵੀ ਹੈ, ਸਦਾ ਲਈ ਆਉਣਾ, ਪਰ ਉਹ ਜਦੋਂ ਆਉਂਦੇ ਨੇ ਉਹਨਾਂ ਨੂੰ ਉਦੋਂ ਇਹ ਲੈ ਕੇ ਆਉਂਦੇ ਨੇ। ਇਹ ਸਾਡੀਆਂ ਕਮੇਟੀਆਂ ਦੇ ਵਿੱਚ ਬਹੁਤ ਵੱਡਾ ਕਸੂਰ ਹੈ।
ਬਹੁਤ ਬਹੁਤ ਜਿਹੜਾ ਦਲੀਲ ਨਾਲ ਗੱਲ ਕੀਤੀ ਨੌਜਵਾਨਾਂ ਨੇ ਵੀ ਸਿੱਖ ਸੰਗਤ ਆ ਉਹ ਗੁਰੂ ਦੇ ਦਰਸ਼ਨਾਂ ਵਾਸਤੇ ਸਾਰਾ ਦਿਨ ਵੀ ਲਾਈਨ 'ਚ ਲੱਗਣ ਨੂੰ ਤਿਆਰ ਆ, ਪਰ ਵੀਆਈਪੀ ਲੋਕ ਜਿਹੜੇ ਸਿਰਫ ਫੋਟੋ ਸ਼ੂਟ ਕਰਾਉਣ ਆਉਂਦੇ ਆ, ਉਹ ਸੁਖਬੀਰ ਬਾਦਲ ਹੋਵੇ ਜਾਂ ਦੂਜਾ ਤੀਜਾ ਕੋਈ ਵੀ ਹੋਰ ਹੋਵੇ, ਇਹਨਾਂ ਦਾ ਇਲਜ਼ਾਮ ਆ, ਉਹਨਾਂ ਵਾਸਤੇ ਵੀਆਈਪੀ ਰਸਤਾ ਕਿਉਂ? ਵੀਰ, ਕੀ ਨਾਮ ਤੁਹਾਡਾ, ਕਿੱਥੋਂ ਆਏ?
ਅਮਨਦੀਪ ਸਿੰਘ ਹੈ ਜੀ, ਕਰਮਗੜ੍ਹ ਉਤਾਲੀ ਪਿੰਡ, ਜ਼ਿਲ੍ਹਾ ਮਾਨਸਾ ਤੋਂ ਬਿਲੋਂਗ ਕਰਦਾ ਮੈਂ।
ਤੁਹਾਡਾ ਇਸ ਮੁੱਦੇ ਤੇ ਕੀ ਰਾਏ ਆ ਵੀ ਵਾਕਿਆ ਹੀ ਲੀਡਰਾਂ ਨੂੰ ਵੀਆਈਪੀ ਲੈ ਕੇ ਆਉਣਾ ਚਾਹੀਦਾ ਜਾਂ ਨਹੀਂ?
ਨਹੀਂ, ਬਿਲਕੁਲ ਜੀ, ਵੀਆਈਪੀ ਗੈਲਰੀ ਖਤਮ ਹੋਣੀ ਚਾਹੀਦੀ ਹੈਗੀ। ਜੋ ਲੀਡਰਾਂ ਜਿਹੜੇ ਕਿ ਈਵਨ ਜਿਨ੍ਹਾਂ ਦੇ ਉੱਤੇ ਮਹਾਰਾਜ ਨੂੰ ਬੇਅਦਬੀ ਦੇ ਇਲਜ਼ਾਮ ਲੱਗ ਰਹੇ ਨੇ, ਉਹ ਆ ਕੇ ਇੱਥੇ ਸਪੈਸ਼ਲ ਮੱਥਾ ਟੇਕ ਰਹੇ ਨੇ, ਉਹਨੂੰ ਸਪੈਸ਼ਲ ਪ੍ਰੋਟੈਕਸ਼ਨ ਹਾਸਲ ਕਰਾਈ ਜਾਂਦੀ ਆ। ਮੈਂ ਤਾਂ ਕਹਿੰਦਾ ਸਿੱਖ ਕੌਮ ਇਹ ਲੋਕਾਂ ਦਾ ਬਾਈਕਾਟ ਕਰੇ ਜਿਨ੍ਹਾਂ ਨੇ ਮਹਾਰਾਜ ਦੀ ਬੇਅਦਬੀ ਕਰਵਾਈ ਹੈਗੀ, ਤੇ ਉਹਨੂੰ ਮੱਥਾ ਟੇਕਣ ਦਾ ਹੱਲ ਹੱਕ ਹੱਕ ਹੀ ਕੋਈ ਨਹੀਂ ਇਸ ਤਰ੍ਹਾਂ ਵੀਆਈਪੀ ਗੈਲਰੀ ਚ ਆਉਣ ਦਾ।
ਤੁਸੀਂ ਤੁਸੀਂ ਇਸ ਚੀਜ਼ ਦਾ ਹੱਲ ਆਪਦੇ ਤੌਰ ਤੇ ਕਿਵੇਂ ਕਰ ਸਕਦੇ ਹੋ ਜਾਂ ਤੁਹਾਨੂੰ ਕੀ ਲੱਗਦਾ ਸਿੱਖ ਸੰਗਤ ਨੂੰ ਕੀ ਕਰਨਾ ਚਾਹੀਦਾ?
ਇਹ ਸਿੱਖ ਸੰਗਤ ਨੂੰ ਕੀ ਕਰਨਾ ਚਾਹੀਦਾ ਜੀ? ਇਹ ਅਕਾਲ ਤਖਤ ਦੇ ਸਾਹਿਬ ਦੇ ਜਥੇਦਾਰ ਆ ਜਿਹੜੇ, ਉਹਨਾਂ ਨੂੰ ਮਿਲਣਾ ਚਾਹੀਦਾ। ਇਹ ਵੀਆਈਪੀ ਗੈਲਰੀ, ਇਹ ਸਿਸਟਮ ਖਤਮ ਹੋਣਾ ਚਾਹੀਦਾ। ਇਹ ਮਰਿਆਦਾ ਹੋਣੀ ਚਾਹੀਦੀ ਸਿੱਖ ਕੌਮ ਦੀ। ਸਿੱਖ ਕੌਮ ਇੱਕ ਪੰਜੇ ਤਖਤ ਤਖਤਾਂ ਦੇ ਜਥੇਦਾਰ ਇਹ ਮਿਲ ਕੇ ਫੈਸਲਾ ਕਰਨ ਵੀ ਇਹ ਗੈਲਰੀ ਨਹੀਂ ਹੋਣੀ ਚਾਹੀਦੀ ਸਪੈਸ਼ਲ, ਇੱਕ ਸ਼ਰਧਾਲੂ ਵਾਂਗ, ਆਮ ਇਨਸਾਨ ਵਾਂਗ ਮੱਥਾ ਟੇਕਿਆ ਰਹੇਗਾ।
ਬਹੁਤ ਬਹੁਤ ਕਮਾਲ ਦੀ ਗੱਲ ਆ ਔਰ ਬੜੀ ਕੀਮਤੀ ਗੱਲ ਆ ਵੀ ਸਿੱਖ ਪੰਥ ਦੇ ਵਿੱਚ ਵੀਆਈਪੀ ਕਲਚਰ ਦਾ ਦੀ ਨਾਮ ਦੀ ਚੀਜ਼ ਜਿਹੜੀ ਨਹੀਂ ਹੈ। ਬੇਸ਼ੱਕ ਉਹ ਕਿੱਡਾ ਮਰਜ਼ੀ ਵੱਡਾ ਰਾਜਾ ਹੋਵੇ, ਗੁਰੂ ਦੇ ਦਰਬਾਰ ਚੋਂ ਨੀਵਾਂ ਹੋ ਕੇ ਆਉਂਦਾ, ਪਰ ਇੱਕ ਸੁਖਬੀਰ ਬਾਦਲ ਜਿਹੜਾ ਅਕਾਲੀ ਦਲ ਬਾਦਲ ਦਾ ਪ੍ਰਧਾਨ ਹੈ, ਉਹਦੇ ਵਾਸਤੇ ਵੀਆਈਪੀ ਰਸਤਾ ਬਣਾਇਆ ਜਾਂਦਾ ਹੈ। ਨਿੱਕੇ ਨਿੱਕੇ ਬੱਚੇ ਨੇ, ਉਹ ਵਿਲਕ ਰਹੇ ਨੇ, ਬਜ਼ੁਰਗ ਬੀਬੀਆਂ ਨੇ, ਬਜ਼ੁਰਗ ਸਿੰਘ ਨੇ, ਉਹ ਵਿਲਕ ਰਹੇ ਨੇ, ਪਰ ਸੁਖਬੀਰ ਬਾਦਲ ਵਾਸਤੇ ਵੀਆਈਪੀ ਰਸਤਾ ਕਿਉਂ? ਇਹ ਤਕਲੀਫ ਜਿਹੜੀ ਆ ਸਾਰੀ ਸੰਗਤ ਨੂੰ ਹੋ ਰਹੀ। ਵੀਰ, ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ?
ਗੁਰਪ੍ਰੀਤ ਸਿੰਘ ਖਿਆਲੇ ਤੋਂ ਜੀ।
ਵੀਆਈਪੀ ਰਸਤਾ ਬਣਾਇਆ ਗਿਆ ਲੀਡਰਾਂ ਵਾਸਤੇ, ਸੁਖਬੀਰ ਬਾਦਲ ਹੁਣੇ ਟੱਪ ਕੇ ਗਿਆ, ਉਹਨੂੰ ਸਲੂਟ ਵੱਜ ਰਹੇ ਸੀ, ਜਦੋਂ ਦਰਬਾਰ ਸਾਹਿਬ ਆਇਆ ਸਿੱਖ ਸੰਗਤ ਨੂੰ ਰੋਕ ਦਿੱਤਾ ਗਿਆ। ਤੁਹਾਨੂੰ ਕੀ ਲੱਗਦਾ ਚੰਗਾ ਕਿ ਮਾੜਾ?
ਨਹੀਂ, ਗਲਤ ਹੈ ਜੀ। ਬੱਚਿਆਂ ਵਾਸਤੇ ਚਾਹੀਦਾ, ਜਿਹੜੇ ਛੋਟੇ ਛੋਟੇ ਬੱਚੇ ਹੈ ਉਹਨਾਂ ਵਾਸਤੇ ਚਾਹੀਦਾ। ਚਲੋ ਇਹਨਾਂ ਵਾਸਤੇ ਵੀ ਚਾਹੇ ਸਹੀ ਹੈ, ਚਲੋ ਕੋਈ ਗੱਲ ਨਹੀਂ, ਉਹਨਾਂ ਵਾਸਤੇ ਜ਼ਰੂਰੀ ਹੈ।
ਬਿਲਕੁਲ। ਹਾਂਜੀ ਵੀਰ, ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ ਜੀ?
ਅਸੀਂ ਪੰਧੇਰਾ ਤੋਂ ਆਏ ਜੀ।
ਜੀ ਵੀਰ, ਤੁਸੀਂ ਵੀ ਇੱਕ ਗੁਰਸਿੱਖ ਹੋ, ਤੁਹਾਨੂੰ ਕੀ ਲੱਗਦਾ ਜਿਹੜਾ ਵੀਆਈਪੀ ਕਲਚਰ ਗੁਰੂ ਘਰਾਂ ਵਿੱਚ ਵੜ ਗਿਆ, ਚੰਗਾ ਕਿ ਮਾੜਾ?
ਨਹੀਂ ਜੀ, ਉਹਨੂੰ ਵੜਨ ਨਹੀਂ ਦੇਣਾ ਚਾਹੀਦਾ ਸੀ ਜੀ। ਪਹਿਲਾ ਨੰਬਰ ਤਾਂ ਬਹੁਤ ਗਲਤ ਹੈ ਜੀ। ਪਹਿਲਾਂ ਜਿਹੜੇ ਬੁੜਾ ਬਜ਼ੁਰਗ ਨੇ ਜੀ, ਉਹਨਾਂ ਨੂੰ।
ਬਹੁਤ ਗਲਤ ਹੈ ਜੀ। ਆਮ ਸੰਗਤ ਵਾਸਤੇ ਜੈਸੇ ਸੰਗਤ ਆ ਰਹੀ ਹੈ, ਐਸੇ ਸੁਖਬੀਰ ਬਾਦਲ ਕੋ ਵੀ ਆਉਣਾ ਚਾਹੀਦਾ। ਸਭ ਨੂੰ ਇੱਕ ਇੱਕ ਤਰਫਾ ਹੋਣਾ ਚਾਹੀਦਾ ਜੀ, ਸਭ ਨੂੰ ਸਭ ਨੂੰ ਇੱਕ ਸਮਝ।
ਸੋ ਹਰ ਇੱਕ ਸੰਗਤ ਦੇ ਮੂੰਹ ਤੇ ਇਹੋ ਹੀ ਗੱਲ ਆ ਵੀ ਜੇ ਕੋਈ ਆ ਰਿਹਾ ਔਰ ਉਹਦੇ ਮੂੰਹ ਦੇ ਜਿਹੜਾ ਉਹਨੂੰ ਆਮ ਰਸਤੇ 'ਚੋਂ ਹੀ ਟੱਪਣ ਦੇਣਾ ਚਾਹੀਦਾ ਕਿ ਗੁਰੂ ਦਾ ਸਿੱਖ ਬਰਾਬਰ। ਬਜ਼ੁਰਗੋ, ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ?
ਮੈਂ ਜਗਜੀਤ ਸਿੰਘ ਜੀ, ਬਠਿੰਡਾ ਤੋਂ।
ਬਜ਼ੁਰਗੋ, ਤੁਸੀਂ ਵੀ ਲੰਮਾ ਸਮਾਂ ਜਿਹੜਾ ਇਹ ਵਿਸਾਖੀ ਵਾਲਾ ਮੇਲਾ ਦੇਖਿਆ ਜਾਂ ਹੋਰ ਸਿੱਖ ਪੰਥ ਦੇ ਮੇਲੇ ਦੇਖੇ ਆ, ਇੱਥੇ ਵੀਆਈਪੀ ਸਿਸਟਮ ਦੇਖਿਆ ਅੱਜ ਅਸੀਂ। ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਆਏ, ਉਹਨਾਂ ਨੂੰ ਵੀਆਈਪੀ ਰਸਤੇ 'ਚੋਂ ਟਪਾਇਆ ਗਿਆ, ਸਿੱਖ ਸੰਗਤ ਆਮ ਰਸਤੇ 'ਚੋਂ ਆ, ਠੇਡੇ ਵੀ ਖਾ ਰਹੀ ਆ, ਧੱਕੇ ਵੀ ਵੱਜ ਰਹੇ। ਤੁਹਾਨੂੰ ਕੀ ਲੱਗਦਾ ਵੀ ਗੁਰੂ ਦੇ ਦਰਬਾਰ 'ਚ ਵੀ ਵੀਆਈਪੀ ਲਾਈਨਾਂ ਹੋਣਗੀਆਂ?
ਬਿਲਕੁਲ ਨਹੀਂ ਹੋਣੀ ਚਾਹੀਦੀਆਂ। ਬ- ਬ- ਦਰਬਾਰ ਸਰਦਾਰ ਸਾਹਿਬ ਦੇ ਵਿੱਚ ਸ- ਸ- ਜਿਹੜੇ ਪਬਲਿਕ ਆਉਂਦੀ ਉਹ ਨਾਲ ਬਰਾਬਰ ਆਉਣਾ ਚਾਹੀਦਾ, ਸੰਗਤ ਬੈਠ ਕੇ ਲੰਗਰ ਛਕਣਾ ਚਾਹੀਦਾ। ਹੋਰ ਜਿਹੜੇ ਕੰਮ ਇਹਨਾਂ ਨੇ ਕ- ਕਰਿਆ, ਉਹ ਕੰਮ ਨਹੀਂ ਹੋਣੇ ਚਾਹੀਦੇ। ਜਿਹੜਾ ਅਕਾਲ ਜ- ਜਥੇਦਾਰ ਹੈ, ਉਹ ਇਹਨਾਂ ਦੇ ਖੇਡਾਂ, ਇਹਨਾਂ ਦੀ ਕਮਾ, ਇਹਨਾਂ ਗੱਲਾਂ ਗੱਲਾਂ 'ਚ ਆ ਕੇ ਉਲਟਾ ਕੰਮ ਕਰਾਉਂਦਾ। ਜਿਹੜਾ ਅਕਾਲ ਦਾ ਜਥੇਦਾਰ ਹੈ, ਜੇ ਹੁਕਮਨਾਮਾ ਇੱਕ ਆਪਾਂ ਕਹਿੰਦੇ ਹਾਂ ਵੀ ਵੀ ਆਹ ਹੁਕਮ ਹੁਕਮ- ਇੱਕ ਇਹ ਹੁਕਮ ਇਹ ਹੁਕਮ ਲੱਗਿਆ ਫਲਾਣੇ ਬੰਦੇ ਤੇ ਵੀ ਇਹ ਨਹੀਂ ਵਰਤਿਆ ਜਾਵੇ, ਫਿਰ ਵੀ ਉਹ ਹੁਕਮ ਉਲਟ ਕਰਕੇ ਉਹਨੂੰ ਵ- ਚਲਾਇਆ ਜਾਂਦਾ।
ਵੀ ਬਾਬੇ ਨਾਨਕ ਨੇ ਸਾਨੂੰ ਇੱਕੋ ਹੀ ਗੱਲ ਕਹੀ ਹੈ ਵੀ ਵੰਡ ਕੇ ਛਕੋ, ਤੇ ਪਰ ਇੱਥੇ ਸਾਨੂੰ ਦੇਖਣ ਨੂੰ ਇਹ ਮਿਲਿਆ ਵੀ ਜਦੋਂ ਵੀਆਈਪੀ ਲੋਕ ਆਉਂਦੇ ਨੇ ਤਾਂ ਉਹਨਾਂ ਨੂੰ ਸਿੱਧੀਆਂ ਲਾਈਨਾਂ ਦੇ ਵਿੱਚ ਲੈ ਕੇ ਆਉਂਦੇ ਨੇ, ਪਰ ਆਮ ਲੋਕ ਧੱਕੇ ਖਾ ਕੇ ਭੀੜ ਦੇ ਵਿੱਚ ਦੀ ਆਉਂਦੇ ਨੇ। ਪਰ ਉਹਨਾਂ ਲਈ ਵੀ ਉਹੀ ਹੋਣਾ ਚਾਹੀਦਾ। ਇੱਥੇ ਕਮੇਟੀ ਵਾਲੇ ਇਹ ਸੋਚਦੇ ਨੇ ਵੀ ਉਹ ਵੱਡੇ ਨੇ, ਉਹ ਵੱਡੇ ਨਹੀਂ ਹੈਗੇ, ਗੁਰੂ ਸਾਹਿਬ ਵੱਡੇ ਨੇ, ਵੱਡੇ ਲੋਕ ਨੇ ਵੱਡੇ, ਉਹਨਾਂ ਨੂੰ ਵੀ ਇੱਕੋ ਹੀ ਲਾਈਨ ਦੇ ਵਿੱਚ ਉਹ ਕਰਨਾ ਚਾਹੀਦਾ। ਪਰ ਮੈਂ ਇੱਕ ਗੱਲ ਹੋਰ ਦੇਖੀ ਇੱਥੇ, ਧੰਨਵਾਦ ਕਰਨਾ ਚਾਹੁੰਦਾ ਖਾਲਸਾ ਟੀਵੀ ਵਾਲਿਆਂ ਦਾ ਤੇ ਹੋਰ ਚੈਨਲ ਵਾਲਿਆਂ ਨੂੰ ਵੀ ਕਹਿਣਾ ਵੀ ਤੁਸੀਂ ਵੀ ਦਿਖਾਓ ਇਹ ਚੀਜ਼, ਕਿਉਂ ਨਹੀਂ ਤੁਸੀਂ ਉਹ ਵੱਡੇ ਲੋਕਾਂ ਦੇ ਖਿਲਾਫ ਬੋਲਦੇ?
ਬਹੁਤ ਸੰਗਤ ਦੇ ਵਿੱਚ ਇਸ ਚੀਜ਼ ਦਾ ਰੋਸ ਹੈ ਕਿ ਜਿਹੜਾ ਵੀਆਈਪੀ ਸਿਸਟਮ ਹੈ ਇੱਥੇ ਸੁਖਬੀਰ ਸਿੰਘ ਬਾਦਲ, ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਇੱਥੋਂ ਦੇ ਪ੍ਰਸ਼ਾਸਨ ਨੇ ਬਹੁਤ ਸੁਚੱਜੇ ਪ੍ਰਬੰਧ ਕੀਤੇ ਨੇ, ਬਹੁਤ ਸੋਹਣੇ ਪ੍ਰਬੰਧ ਕੀਤੇ ਨੇ, ਪਰ ਸੰਗਤ ਦਾ ਜਿਹੜਾ ਉਹ ਇਕੱਠ ਹੈ ਉਹ ਪ੍ਰਬੰਧਾਂ ਤੋਂ ਉੱਤੋਂ ਦੀ ਆ। ਔਰ ਜਿਹੜੀ ਵੱਡੀ ਗੱਲ, ਪ੍ਰਬੰਧ ਹੁੰਦਿਆਂ ਹੋਇਆਂ ਵੀ ਸੁਖਬੀਰ ਸਿੰਘ ਬਾਦਲ ਵਰਗੇ ਇੱਕ ਰਾਜਨੀਤਿਕ ਬੰਦੇ ਨੂੰ ਸਿੱਖ ਸੰਗਤ ਨੂੰ ਲਾਂਭੇ ਰੱਖ ਕੇ ਵੀਆਈਪੀ ਰਸਤੇ 'ਚੋਂ ਟਪਾਇਆ ਜਾਂਦਾ, ਸਿੱਖ ਸੰਗਤ ਦੇ ਵਿੱਚ ਵੱਡਾ ਰੋਸ ਹੈ ਦੇਖਣ ਨੂੰ ਮਿਲ ਰਿਹਾ। ਵੀਡੀਓ ਜਰਨਲਿਸਟ ਨਵਕੀਰ ਸਿੰਘ ਨਾਲ ਜਸਵੀਰ ਸਿੰਘ The Khalas TV, Takht Sri ਦਮਦਮਾ ਸਾਹਿਬ, ਤਲਵੰਡੀ ਸਾਬੋ।